ਹੁਣ ਪਿੰਡ ਦੇ ਵਿੱਚ ਅਸੀਂ ਪੂਰੇ ਪੰਜਾਬ 'ਚ ਗਏ ਆ, ਚਾਹੇ ਮੁਕਤਸਰ ਸਾਹਿਬ ਚਲੇ ਜਾਵੋ, ਅਬੋਹਰ ਚਲੇ ਜਾਵੋ, ਲੁਧਿਆਣੇ ਤੁਹਾਨੂੰ ਪਤਾ ਬੁੱਢਾ ਨਾਲਾ ਕੀ ਕਰ ਰਿਹਾ। ਇੱਥੇ ਵੇਖ ਲਿਆ ਆਪਾਂ ਕੀ ਹੋ ਰਿਹਾ। ਕੱਲ ਆਪਣਾ ਪਿੰਡ ਸੀਗਾ ਅਖਾੜਾ ਪਿੰਡ ਜਗਰਾਉਂ ਕੋਲੇ, ਉੱਥੇ ਕੀ ਹੋਇਆ ਆ? ਮੈਨੂੰ ਹੁਣੇ ਬਾਈ ਜੀ ਨੇ ਦੱਸਿਆ, ਇੱਥੋਂ 10 ਕਿਲੋਮੀਟਰ ਦੂਰ ਇੱਕ ਮੋਰਚਾ ਲੱਗਿਆ ਹੋਇਆ, ਮੁਸ਼ਕਾ ਕਿਹੜਾ ਮੁਸਕਾਬਾਦ। ਕੀ ਆਪਾਂ ਅੱਡੋ ਅੱਡ ਬਹਿ ਕੇ ਛਿੱਤਰ ਖਾਈ ਜਾਵਾਂਗੇ ਜਾਂ ਕੁਝ ਕਰਾਂਗੇ? ਇੱਥੇ ਬੜੇ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਨਹੀਂ ਆਏ ਨੇ, ਪਹਿਲਾਂ ਬੋਲ ਵੀ ਗਏ ਨੇ, ਸਾਨੂੰ ਵੀ ਮਿਲਦੇ ਨੇ, ਹਮੀਰ ਸਿੰਘ ਹੋਰਾਂ ਨੂੰ ਵੀ, ਸਾਰਿਆਂ ਨੂੰ ਮਿਲਦੇ ਨੇ। ਮੈਂ ਇਹਨਾਂ ਨੂੰ ਪੁੱਛੂੰਗਾ ਕਿ ਇੱਥੇ ਆਉਣ ਤੋਂ ਪਹਿਲਾਂ ਕੀ ਤੁਸੀਂ ਆਪਦੇ ਪਾਰਟੀਆਂ ਦੇ ਪ੍ਰਧਾਨਾਂ ਕੋਲੇ ਗਏ ਹੋ? ਆਪਦੇ ਐਮਐਲਏ, ਜਿਹੜਾ ਵੀ ਤੁਹਾਡਾ ਰਿਪਰੈਜ਼ੈਂਟੇਟਿਵ ਹੈ ਜਾਂ ਐਮਪੀ, ਪਾਣੀ ਬਾਰੇ ਜਿਹੜਾ ਕਾਨੂੰਨ ਬਣਿਆ ਪਾਰਲੀਮੈਂਟ 'ਚ ਬਣਿਆ ਨਵੰਬਰ 24 'ਚ, ਪੰਜਾਬ 'ਚ ਬਣਿਆ ਮਹੀਨਾ ਵੀ ਨਹੀਂ ਹੋਇਆ ਅਜੇ, ਕੀ ਇਹ ਰਿਪਰੈਜ਼ੈਂਟੇਟਿਵ ਉੱਥੇ ਬੋਲੇ ਨੇ? ਜੇ ਨਹੀਂ ਬੋਲੇ, ਇੱਥੇ ਧੱਕੇ ਖਾਣ ਆਏ ਨੇ। ਸਿੱਧੀ ਗੱਲ ਕਰਾਂਗੇ ਆਪਾਂ ਇਹਨਾਂ ਨਾਲ। ਐਵੇਂ ਡਰਾਮਾ ਕਰੀ ਜਾਂਦੇ ਨੇ ਖੜ ਖੜ ਕੇ, ਬੋਲ ਬੋਲ ਕੇ। ਕਿਉਂ ਤੁਰੇ ਫਿਰਦੇ ਨੇ ਇਹ? ਕੀ ਇਹਨਾਂ ਨੂੰ ਦੀਂਹਦਾ ਨਹੀਂ? ਅੱਖਾਂ ਬੰਦ ਨੇ, ਅੰਨੀਆਂ ਨੇ? ਉਹ ਮੁਕਤਸਰ ਚਲੇ ਜਾਓ, ਅਬੋਹਰ ਚਲੇ ਜਾਓ, ਲੁਧਿਆਣੇ ਆ ਜਾਓ, ਅਨੰਦਪੁਰ ਸਾਹਿਬ ਚਲੇ ਜਾਓ, ਕਾਲਾ ਪਾਣੀ, ਲੋਕ ਮਰ ਰਹੇ ਨੇ, ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਨੂੰ ਪੀਲੀਆ ਹੋ ਗਿਆ, ਦੀਂਹਦਾ ਨਹੀਂ? ਪੰਜਾਬ ਜਿਹੜਾ ਮਸ਼ਹੂਰ ਸੀ ਦੁਨੀਆ 'ਚ ਕਿ ਪਾਣੀ ਪੀਓ, ਡੰਡ ਮਾਰੋ, ਸਿਹਤ ਬਣ ਜੂ, ਕੋਈ ਸਿਹਤਯਾਬ ਬੰਦਾ ਦੁਨੀਆ 'ਚ ਨਜ਼ਰ ਆਉਂਦਾ ਸੀ, ਲੋਕ ਆਂਹਦੇ ਸੀ ਪੰਜਾਬ ਦਾ ਹੈ। ਅੱਜ ਜਿਹਨੂੰ ਕੈਂਸਰ ਹੋਵੇ, ਜਿਹਨੂੰ ਕਾਲਾ ਪੀਲੀਆ ਹੋਵੇ, ਅਸੀਂ ਆਹਨੇ ਪੰਜਾਬ ਦਾ ਹੈ। ਇਹ ਕਿਹਨੇ ਕੀਤਾ? ਅਸੀਂ ਵੀ ਜ਼ਿੰਮੇਦਾਰ ਆ, ਬੋਲਦੇ ਨਹੀਂ, ਤੇ ਉਸ ਤੋਂ ਜ਼ਿਆਦਾ ਜ਼ਿੰਮੇਦਾਰ ਨੇ ਸਾਡੇ leader, so called leader. Leader ਹੁੰਦਾ ਲੀਡ ਕਰਨ ਵਾਲਾ, ਇਹ ਲੀਡ ਕਰ ਰਹੇ ਨੇ ਲੁੱਟਣ 'ਚ, ਕੋਠੀਆਂ ਬਣਾਉਣ 'ਚ। ਸਾਡੇ ਇਹ ਘਰ ਘਟਦੇ ਜਾਂਦੇ ਨੇ, ਜ਼ਿੰਦਗੀ ਛੋਟੀ ਹੁੰਦੀ ਜਾਂਦੀ ਹੈ, ਇਹਨਾਂ ਦੀਆਂ ਜਾਇਦਾਦਾਂ ਵੱਧਦੀਆਂ ਜਾਂਦੀਆਂ ਨੇ। ਕੀ ਅਸੀਂ ਰਿਐਕਟ ਕਰ ਰਹੇ ਹਾਂ ਜਾਂ ਫਾਰਮੈਲਿਟੀ ਕਿ ਆ ਜਾਓ, ਇਕੱਠੇ ਹੋ ਜਾਓ, ਆਪ ਦੀ ਗੈਟ ਟੂਗੇਦਰ ਕਰ ਲਓ, ਗੱਲਾਂ ਕਰ ਲਓ, ਫਿਰ ਮੱਥਾ ਟੇਕੋ, ਪ੍ਰਸ਼ਾਦ ਲਓ ਤੇ ਬਾਹਰ। ਜਿਹੜੇ ਗੁਰਦੁਆਰਾ ਸਾਹਿਬ 'ਚ ਅਸੀਂ ਮੱਥਾ ਟੇਕ ਰਹੇ ਹਾਂ, ਪਾਣੀ ਦਾ ਦਰਜਾ ਕਿਹਦਾ? ਪਿਤਾ ਦਾ।
ਧਰਤੀ ਦਾ ਦਰਜਾ ਕੀ ਹੈ? ਮਾਤਾ ਦਾ। ਹਵਾ ਦਾ ਦਰਜਾ ਕੀ ਹੈ? ਗੁਰੂ ਦਾ। ਤੇ ਅਸੀਂ ਬਰਬਾਦ ਕਰਤੀ। ਕੀ ਇਹ ਸਾਡੀਆਂ ਅੱਖਾਂ ਦੇ ਸਾਹਮਣੇ ਨਹੀਂ ਹੋ ਰਿਹਾ? ਸਾਡੇ ਬੱਚੇ ਇਹਦਾ ਭੁਗਤਾਨ ਭੁਗਤ ਨਹੀਂ ਰਹੇਗੇ। ਜੰਮਦੇ ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ, ਹਰ ਕੋਈ ਗੋਡੇ ਫੜੀ ਫਿਰਦਾ, ਕਿਸੇ ਨੂੰ ਫਲਾਨੀ ਬਿਮਾਰੀ, ਕਿਸੇ ਨੂੰ ਫਲਾਨੀ ਬਿਮਾਰੀ। ਕਿਹਨੇ ਕੀਤੀ ਹੈ ਇਹ? ਇਹਨਾਂ ਫੈਕਟਰੀਆਂ ਨੇ ਹੀ ਕੀਤੀ ਹੈ। ਆ ਤੁਹਾਡੇ ਜਿਹੜੀ ਰੈੱਡ ਫੈਕਟਰੀ ਲੈ ਕੇ ਆ ਰਹੇ ਨੇ, ਇਹ ਕੀ ਹੈ? ਇੱਕ ਸਿਸਟਮ ਹੈ ਦੁਨੀਆ ਦੇ ਵਿੱਚ ਜਿਹੜਾ ਚਲਾ ਰੱਖਿਆ ਲੁੱਟਣ ਦਾ, ਔਰ ਉਸ ਲੁੱਟ ਦੇ ਵਿੱਚ ਤੁਸੀਂ ਵਿਕਟਮ ਹੋ। ਤੁਹਾਨੂੰ ਮਾਰ ਕੇ ਕਮਾਈ ਵੱਧਦੀ ਹੈ ਤੇ ਆਪਾਂ ਮਰ ਰਹੇ ਹਾਂ, ਬੋਲ ਨਹੀਂ ਰਹੇਗੇ। ਇੱਥੇ ਜੀ ਫਲਾਨੀ ਯੂਨੀਅਨ ਬੈਠੀ ਹੈ ਝੰਡਾ ਲੈ ਕੇ, ਫਲਾਨੀ ਦਾ ਫਲਾਨਾ ਬੈਠਾ, ਅਸੀਂ ਇਕੱਠੇ ਨਹੀਂ ਹੋਣਾ ਤੇ ਫਿਰ ਖਾਵਾਂਗੇ ਜੁੱਤੀਆਂ। ਅਸੀਂ ਲੁਧਿਆਣੇ ਸੱਦੇ ਉਦੋਂ, ਖੈਰ ਆਏ ਬਹੁਤ ਸਾਰੇ ਲੋਕ, ਇਹਨਾਂ ਨੇ ਰੋਕੇ ਵੀ, ਨਾਕੇ ਵੀ ਲਾਏ, ਪਰ ਅੱਜ ਪਾਣੀ ਇੱਕ ਮੁੱਦਾ ਬਣ ਚੱਲਿਆ। ਪਰ ਅਸੀਂ ਮੁੱਦਾ ਬਣਾਉਣ ਤੱਕ ਹੀ ਰਹਿਣਾ ਜਾਂ ਅਸੀਂ ਜੁੱਤੀ ਵੀ ਚੱਕਾਂਗੇ? ਤੁਸੀਂ ਇੱਕ ਸੋਚੋ, ਆਪਾਂ ਇਕੱਠੇ ਹੋ ਕੇ ਆਪਾਂ ਦਿੱਲੀ ਜਾ ਕੇ ਸੈਂਟਰ ਗਵਰਨਮੈਂਟ ਨੂੰ ਇੱਕ ਗੱਲ ਮਨਾ ਲਈ, ਤਾਂ ਯਾਰ ਪੰਜਾਬ ਗਵਰਨਮੈਂਟ ਸਾਥੋਂ ਵੀਰੀ ਹੈ, ਇਹ ਵੀਰ ਕੇ ਬਣਾ ਗਈ ਕਾਨੂੰਨ। ਆਪਦੇ ਆਪਦੇ ਐਮਐਲਏ ਨੂੰ ਪੁੱਛਿਓ ਜੇ ਕਿ ਗੱਲ ਸੁਣ, ਜਦੋਂ ਆ ਅਸੈਂਬਲੀ 'ਚ ਕਾਨੂੰਨ ਬਣ ਰਿਹਾ ਸੀ ਤੂੰ ਕਰ ਕੀ ਰਿਹਾ ਸੀ ਉਦੋਂ? 10 ਮਿੰਟਾਂ 'ਚ ਤਿੰਨ ਕਾਨੂੰਨ ਬਣੇ ਨੇ, ਜਿਹਦੇ 'ਚ ਇੱਕ ਪਾਣੀ ਦਾ ਸੀ ਕਿ ਪਾਣੀ ਦੇ ਵਿੱਚ ਜ਼ਹਿਰ ਪਾਓ, ਗੰਦਾ ਕਰੋ, ਤੁਹਾਨੂੰ ਸਜ਼ਾ ਨਹੀਂ ਹੋਊਗੀ, ਜਿਹੜੀ ਕਿ ਪਹਿਲਾਂ ਹੈਗੀ ਸੀ। ਇਹ ਇੱਕ ਵਾਟਰ ਐਕਟ ਸੀ 74 ਦਾ, ਉਹਦੇ ਮੁਤਾਬਕ ਸਜ਼ਾ ਹੋ ਸਕਦੀ ਸੀ। ਇਹਨਾਂ ਨੇ ਸਜ਼ਾ ਖਤਮ ਕਰਤੀ, ਮਤਲਬ ਫੌਜਦਾਰੀ ਚੋਂ ਕੱਢ ਕੇ ਸਿਵਲ ਚ ਲੈ ਗਏ। ਇਹ ਯਾਰ ਸਾਡੀ ਅਸੈਂਬਲੀ ਕਰ ਰਹੀ ਹੈ, ਸਾਡੇ ਰਿਪਰੈਜ਼ੈਂਟੇਟਿਵ ਨੇ, ਸਾਡੇ ਨੁਮਾਇੰਦੇ ਨੇ, ਤੇ ਅਸੀਂ ਬੈਠੇ ਰਵਾਂਗੇ? ਚਿੱਕੜ ਚੌਧਰੀ ਸਾਡੇ ਪਿੰਡਾਂ 'ਚ ਖਿਲਰੇ ਹੋਏ ਨੇ, ਜਿੰਦਾਬਾਦ ਜਿੰਦਾਬਾਦ। ਕਿਹੜੀ ਗੱਲ ਦਾ ਜਿੰਦਾਬਾਦ? ਛਿੱਤਰ ਪੈਣੇ ਚਾਹੀਦੇ ਇਹਨਾਂ ਦੇ, ਜਿਹੜੀ ਸਾਡੀ ਬੁਨਿਆਦੀ ਚੀਜ਼ ਨੂੰ ਨਹੀਂ ਸੰਭਾਲ ਸਕਦੇ। ਪਾਣੀ, ਪਾਣੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਹੈ। ਜੇ ਪਾਣੀ ਨਹੀਂ ਤਾਂ ਜ਼ਿੰਦਗੀ ਨਹੀਂ। ਅੱਜ ਆਪਾਂ ਦੁਨੀਆ ਦੇ ਵਿੱਚ ਬਾਹਰ ਜਾ ਰਹੇ ਹਾਂ ਕਿ ਯੂਨੀਵਰਸ ਦੇ ਵਿੱਚ ਕਿਤੇ ਦੁਨੀਆ ਹੋਰ ਹੈਗੀ ਹੈ, ਪਤਾ ਕੀ ਵੇਖਦੇ ਆ? ਪਾਣੀ ਹੈ ਕਿ ਨਹੀਂ, ਪਾਣੀ ਹੈ ਕਿ ਨਹੀਂ। ਤੇ ਜਿੱਥੇ ਪਾਣੀ ਸੀ ਉਹਨੂੰ ਖਰਾਬ ਕਰਤਾ।
ਗੰਦਾ ਕਰਤਾ। ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਵਾਰ-ਵਾਰ, ਜਿਹਦੇ ਤੇ ਅਸੀਂ ਲੱਗੇ ਹੋਏ ਹਾਂ, ਕਿ ਇੱਕ ਦੂਜੇ ਨਾਲ ਜੁੜੋ। ਜੇ ਆ ਮੁਸ਼ਕਾਬਾਦ ਲੱਗਿਆ ਨਾ, ਤਾਂ ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਉੱਥੇ ਜਾਈਏ। ਜੇ ਅਖਾੜਾ ਲੱਗਿਆ, ਜੇ ਮੁਕਤਸਰ ਸੇਤੀਆ ਮਿਲ ਗੰਦ ਪਾ ਰਹੀ ਹੈ, ਜੇ ਹਮੀਰਾ ਚ ਪੈ ਰਿਹਾ ਕਪੂਰਥਲੇ, ਤਾਂ ਅਸੀਂ ਜਾਂਦੇ ਕਿਉਂ ਨਹੀਂ? ਅਸੀਂ ਇਹਨੂੰ ਜੋੜਦੇ ਕਿਉਂ ਨਹੀਂ? ਅਸੀਂ ਜੋੜ ਕੇ ਇੱਕ ਆਵਾਜ਼ ਚ ਕਹੀਏ ਪੰਜਾਬ ਗਵਰਨਮੈਂਟ ਨੂੰ, ਜਾਂ ਤਾਂ ਕਰ ਜਾਂ ਜਾ, ਤੇ ਜਿਹੜਾ ਨਵਾਂ ਆਊ ਇਸੇ ਸ਼ਰਤ ਤੇ ਆਊ। ਕੀ ਆਪਾਂ ਗੱਲ ਕਰ ਰਹੇ ਹਾਂ? ਜੇ ਨਹੀਂ ਕਰ ਰਹੇ ਤਾਂ ਇਹ ਸਾਡਾ ਕਸੂਰ ਹੈ। ਸਾਡਾ ਪਹਿਲਾ ਅਸੂਲ ਕੀ ਹੁੰਦਾ ਹੈ? ਕੀ ਕਿਹਾ ਸੀ ਗੁਰੂ ਸਾਹਿਬ ਨੇ? ਕਿ ਰਾਜ ਨਿੱਜ ਬਲ ਨਾਲ ਮਿਲਦਾ ਹੈ। ਅੱਜ ਅਸੀਂ ਉਸ ਨਿੱਜ ਬਲ ਨਾਲ ਆਪਦੀ ਤੇ ਆਪਦੇ ਬੱਚਿਆਂ ਦੀ ਜ਼ਿੰਦਗੀ ਨਹੀਂ ਬਚਾ ਰਹੇ। ਕਿਹੋ ਜਿਹਾ ਨਿੱਜ ਬਲ ਹੋਇਆ? ਕੀ ਮੱਥੇ ਟੇਕਣ ਦਾ ਫਾਇਦਾ ਜੇ ਆਪਾਂ ਇਹ ਨਹੀਂ ਕਰ ਰਹੇ ਤਾਂ? ਅਸੀਂ ਪਹਿਲੀ ਗੱਲ ਤੋਂ ਹੀ ਮੁਨਕਰ ਹੋ ਰਹੇ ਹਾਂ। ਆਪਣੇ ਆਪ ਨੂੰ ਬਚਾਉਣਾ, ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਬਚਾਉਣਾ, ਫਿਰ ਆਪਦੇ ਕੌਮ ਤੇ ਪੰਜਾਬ ਨੂੰ ਬਚਾਉਣਾ, ਇਹ ਕਦੋਂ ਕਰਾਂਗੇ ਅਸੀਂ? ਸਿਰਫ ਗੱਲਾਂ ਕਰ ਲੋ, ਬਹੁਤ ਮਾੜਾ ਹੈ, ਬਹੁਤ ਮਾੜਾ ਹੈ, ਤੇ ਫਿਰ ਜਾ ਕੇ ਉਸੇ ਐਮਐਲਏ ਨਾਲ ਗੱਡੀ 'ਚ ਬਹਿ ਜਾਓ। ਇਹ ਸਾਡੀਆਂ ਬਿਮਾਰੀਆਂ ਕਹਿ ਲੋ ਜਿਹੜੀਆਂ ਦਿਮਾਗੀ ਤੌਰ ਤੇ ਨੇ, ਸਾਡਾ ਇਖਲਾਕ ਗਿਰਦਾ ਜਾ ਰਿਹਾ ਹੈ। ਇਸ ਚੀਜ਼ ਤੋਂ ਬਚੀਏ ਔਰ ਬੋਲੀਏ, ਔਰ ਇਹ ਕਿਸੇ ਹੋਰ ਲਈ ਨਹੀਂ ਬੋਲਣਾ, ਤੁਸੀਂ ਆਪਦੇ ਲਈ ਬੋਲਣਾ, ਆਪਦੇ ਬੱਚਿਆਂ ਲਈ ਬੋਲਣਾ ਹੈ। ਅੱਜ ਬੱਚੇ ਜੀ ਬਾਹਰ ਜਾ ਰਹੇ ਆ, ਕਿਉਂ ਬਾਹਰ ਜਾ ਰਹੇ ਨੇ? ਕਿ ਸਾਡੇ ਸਿਸਟਮ ਨਹੀਂ ਸਹੀ। ਸਿਸਟਮ ਕਿਹਨੇ ਬਣਾਉਣਾ ਹੈ? ਸਰਕਾਰ ਨੇ। ਤੇ ਸਰਕਾਰ ਕਿਹਨੇ ਚੁਣੀ ਹੈ? ਆਪਾਂ। ਤੇ ਕਸੂਰਵਾਰ ਕੌਣ ਹੈ? ਉੱਤੋਂ ਆਊਗਾ ਕੋਈ? ਕੋਈ ਅਵਤਾਰ ਆਊਗਾ? ਅਸੀਂ ਕਰਨਾ ਹੈ। ਮੱਥੇ ਟੇਕ ਕੇ ਅਸੀਂ ਕਹਿੰਦੇ ਸਾਡੀ ਹਿਸਟਰੀ ਆ ਸੀ, ਬਚਿੱਤਰ ਸਿੰਘ ਕੱਲੇ ਨੇ ਹਾਥੀ ਨਾਲ ਲੜ ਗਿਆ, ਤੇ ਅਸੀਂ ਕੀ ਹੈ ਯਾਰ? ਅਸੀਂ ਉਸੇ ਕੌਮ ਦੇ ਅੱਜ ਦੀ ਡੇਟ 'ਚ ਨੁਮਾਇੰਦੇ ਨਹੀਂ ਗੇ? ਅਸੀਂ ਰਿਪਰੈਜ਼ੈਂਟੇਟਿਵ ਨਹੀਂ ਗੇ? ਅਸੀਂ ਉਹਦੇ ਹਿੱਸੇ ਨਹੀਂ ਗੇ? ਸਾਡੇ ਉਹ ਪੂਰਵਜ ਨਹੀਂ ਸੀ? ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਆਪਾਂ ਇਕੱਠੇ ਹੋਈਏ, ਵਰਨਾ ਇਹ ਲੁੱਟਣ ਵਾਲੇ ਲੁੱਟ ਰਹੇ ਨੇ। ਇੱਕ ਵਰਲਡ ਦਾ ਸਿਸਟਮ ਚੱਲ ਰਿਹਾ ਹੈ ਔਰ ਇਹ ਸਿਸਟਮ ਹੋਰ ਭਿਆਨਕ ਹੁੰਦਾ ਜਾਣਾ ਜੇ ਆਪਾਂ ਨਾ ਬੋਲੇ। ਦੁਨੀਆ ਵੇਖ ਲਓ ਕੀ ਕਰ ਰਹੀ ਹੈ। ਆ ਟਰੰਪ ਜਾਂ ਮੋਦੀ, ਇਹ ਸਭ ਕੌਣ ਨੇ? ਇਹਨਾਂ ਨੂੰ ਚਲਾਉਂਦਾ ਕੌਣ ਹੈ? ਫੈਕਟਰੀਆਂ ਵਾਲੇ।
ਮਸਕ ਕੌਣ ਹੈ? ਜਿਹਨੇ ਸਾਰਾ ਪੈਸਾ ਲਾਇਆ ਟਰੰਪ ਦੇ ਪਿੱਛੇ। ਅਡਾਨੀ ਕੌਣ ਹੈ? ਅੰਬਾਨੀ ਕੌਣ ਹੈ? ਇਹ ਉਹ ਫੈਕਟਰੀਆਂ ਵਾਲੇ ਨੇ ਜੋ ਆਂਹਦੇ ਨੇ, ਤੁਸੀਂ ਸਾਡੇ ਲਈ ਕੀੜੇ ਮਕੌੜੇ ਹੋ, ਸਾਡੀ ਫੈਕਟਰੀ ਐਂ ਚੱਲੂ ਤੇ ਜੇ ਕੋਈ ਰੋਕੂ ਤਾਂ ਅਸੀਂ ਕਾਨੂੰਨ ਬਣਾ ਕੇ ਉਹਨੂੰ ਪਾਸੇ ਕਰ ਦਿਆਂਗੇ। ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਕੁਝ ਕਰੀਏ। ਕੀ ਕਰ ਸਕਦੇ ਹਾਂ? ਮੈਂ ਤੁਹਾਨੂੰ ਫੇਰ ਆਉਣਾ, ਸਿਰ ਦੇਣ ਦੀ ਲੋੜ ਨਹੀਂ ਗੀ, ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ, ਸਿਰ ਜੋੜਨ ਦੀ ਲੋੜ ਹੈ। ਜਿਸ ਦਿਨ ਆਪਾਂ ਸਿਰ ਜੋੜ ਲੈਂਦੇ ਆ, ਸਾਡੀ ਗੱਲ ਮੰਨੀ ਜਾਂਦੀ ਹੈ। ਆ ਕਿਸਾਨ ਅੰਦੋਲਨ 'ਚ ਨਹੀਂ ਹੋਇਆ ਸੀ ਸਿੰਘੂ ਤੇ ਟਿੱਕਰੀ? ਸਿਰਫ ਸਿਰ ਜੋੜ ਲਈਏ। ਔਰ ਸਿਰ ਜੁੜਨਗੇ ਕਿਵੇਂ? ਅੱਜ ਜਿੰਨੇ ਪਾਣੀ ਦੇ ਮਸਲੇ ਚੱਲ ਰਹੇ ਨੇ, ਅੱਜ ਮੈਂ ਜਸਕੀਰਤ ਜੀ ਹੋਰਾਂ ਨੂੰ ਔਰ ਸਾਰਿਆਂ ਨੂੰ ਸਾਹਮਣੇ ਰੱਖ ਕੇ ਆਣਾ, ਅਸੀਂ ਕੱਲ੍ਹ ਤੋਂ ਹੀ, ਬਲਕਿ ਅੱਜ ਤੋਂ ਹੀ ਹਰ ਜਗ੍ਹਾ ਤੇ ਜਿੱਥੇ ਵੀ ਮੋਰਚਾ ਲੱਗਿਆ, ਅਸੀਂ ਜਾਣਾ ਉਹਨਾਂ ਕੋਲੇ ਔਰ ਉਹਨਾਂ ਨੂੰ ਕਹਿਣਾ ਇੱਕ ਲੜੀ 'ਚ ਪਰੋਈਏ ਔਰ ਪੰਜਾਬ ਦੀ ਆਵਾਜ਼ ਬਣਾ ਕੇ ਇਸ ਗਵਰਨਮੈਂਟ ਨੂੰ ਕਹੀਏ ਕਿ ਮੰਨ, ਨਹੀਂ ਤਾਂ ਜਾ, ਤੇ ਜਿਹੜਾ ਨਵਾਂ ਆਊ ਇਸ ਸ਼ਰਤ ਤੇ ਆਊਗਾ। ਇਹ ਜਿਹੜੇ ਲੁਟੇਰੇ ਸਾਡੇ ਐਮਐਲਏ ਜਾਂ ਐਮਪੀ ਜਾਂ ਮਿਨਿਸਟਰ ਜਾਂ ਮੁੱਖ ਮੰਤਰੀ ਬਣ ਕੇ ਤੁਰੇ ਫਿਰਦੇ ਨੇ, ਇਹਨਾਂ ਨੂੰ ਕਦੇ ਪੁੱਛਿਓ ਜੇ ਜ਼ਰੂਰ, ਇਹ ਪਾਣੀ ਅੱਜ ਤਾਂ ਨਹੀਂ ਖਰਾਬ ਹੋਇਆ, ਕਦੋਂ ਦਾ ਹੋ ਰਿਹਾ? ਕੀ ਕੀਤਾ ਇਹਨਾਂ ਨੇ? ਆ ਬੁੱਢਾ ਨਾਲਾ ਕਦੋਂ ਦਾ ਖਰਾਬ ਹੈ? ਆ ਸੇਤੀਆਂ ਮਿੱਲ ਕਦੋਂ ਦੀ ਲੱਗੀ ਹੈ? ਆ ਜਗਤਜੀਤ ਕਦੋਂ ਦੀ ਲੱਗੀ ਹੈ? ਕੋਈ ਬੋਲਿਆ? ਜਿਹੜੇ ਸਾਡੇ ਨੁਮਾਇੰਦੇ ਕਹਿੰਦੇ ਨੇ, ਮੁੱਖ ਮੰਤਰੀ ਕਹਿੰਦੇ ਨੇ, ਕਿਤੇ ਸਾਡੇ ਲਈ ਬੋਲਦੇ ਨੇ? ਵੋਟਾਂ ਸਾਡੀਆਂ, ਨਾਅਰੇ ਸਾਡੇ ਤੇ ਰਿਪਰੈਜ਼ੈਂਟੇਸ਼ਨ ਇੰਡਸਟਰੀਲਿਸਟਾਂ ਦੀ। ਪਤਾ ਕਿਉਂ? ਪਹਿਲਾਂ ਬੋਲਦੇ ਨੇ ਵੋਟ ਲੈਣੀ ਹੁੰਦੀ ਹੈ, ਬਾਅਦ ਚ ਨਹੀਂ ਬੋਲਦੇ ਕਿਉਂਕਿ ਨੋਟ ਲੈਣੇ ਹੁੰਦੇ ਨੇ। ਕਰਜ਼ਾ ਤੁਹਾਡੇ ਸਿਰ 4.5 ਲੱਖ ਕਰੋੜ ਹੋ ਗਿਆ, ਕਿੱਥੋਂ ਦੇਵਾਂਗੇ? ਬੱਚੇ ਸਾਡੇ ਬਾਹਰ ਭੱਜੇ ਜਾਂਦੇ ਨੇ, ਬਾਹਰਲੇ ਇੱਥੇ ਆਈ ਜਾਂਦੇ ਨੇ। ਕੋਈ ਸੋਚਦਾ ਇਹਦੇ ਬਾਰੇ? ਅਸੀਂ ਪੰਜਾਬ ਦੇ ਵਿੱਚ ਪੰਜਾਬੀ ਮਾਈਨੋਰਿਟੀ ਹੋਣ ਜਾ ਰਹੇ ਹਾਂ, ਮੈਜੋਰਿਟੀ ਤੋਂ ਮੈਜੋਰਿਟੀ, ਮਤਲਬ ਘੱਟ ਗਿਣਤੀ ਹੋਣ ਜਾ ਰਹੇ ਹਾਂ। ਕਿਹਨੂੰ ਕਵਾਂਗੇ ਫੇਰ? ਕਿਹੜੀ ਲੈਂਗੁਏਜ 'ਚ ਬੋਲੂਗੇ, ਭਾਸ਼ਾ 'ਚ ਬੋਲੂਗੇ? ਇਹਦੇ ਬਾਰੇ ਸੋਚੋ। ਮੇਰੀ ਬੇਨਤੀ ਹੈ ਤੁਹਾਨੂੰ, ਹੱਥ ਜੋੜ ਕੇ ਸੋਚੋ ਇਹਦੇ ਬਾਰੇ। ਇੱਕ ਲੜੀ 'ਚ ਪਰੋਈਏ ਔਰ ਇਹਨਾਂ ਨੂੰ ਇਕੱਠੇ ਕਰਕੇ ਫਿਰ ਆਪਾਂ ਪੰਜਾਬ ਗਵਰਨਮੈਂਟ ਨੂੰ ਕਹੀਏ। ਲੇਕਿਨ ਇਹ ਕੋਈ ਇੱਕ ਥਾਂ ਤੋਂ ਨਹੀਂ ਕਿਹਾ ਜਾਂਦਾ। ਤੁਹਾਡੇ ਜਿਹੜੇ ਸਰਪੰਚ ਨੇ, ਤੁਹਾਡੇ ਐਮਐਲਏ ਨੇ, ਤੁਹਾਡੇ ਐਮਪੀ ਨੇ, ਕੀ ਕਰ ਰਹੇ ਨੇ ਇਹਦੇ ਬਾਰੇ? ਉਹਦੇ ਕੁਝ ਕਾਨੂੰਨ ਨੇ ਜਿਹਦੇ ਬਾਰੇ ਸਭ ਦੱਸ ਚੁੱਕੇ ਨੇ। ਮੈਂ ਤੁਹਾਨੂੰ ਸਿਰਫ ਇੱਕੋ ਗੱਲ ਕਹਿ ਰਿਹਾ, ਜਿੰਨਾ ਚਿਰ ਇੱਕ ਲੜੀ 'ਚ ਪਰੋ ਕੇ ਅਸੀਂ ਇਹਨਾਂ ਨੂੰ ਕਹਿੰਦੇ ਨਹੀਂ ਗਵਰਨਮੈਂਟ ਵਾਲਿਆਂ ਨੂੰ, ਜਾਂ ਤਾਂ ਕਰ ਜਾਂ ਦਫਾ ਹੋ, ਤੇਰੀ ਥਾਂ ਤੇ ਕੋਈ ਹੋਰ ਬਣੂਗਾ, ਇਸ ਸ਼ਰਤ ਤੇ ਬਣੂਗਾ, ਓਨਾ ਚਿਰ ਕੁਝ ਨਹੀਂ ਹੋਣਾਗਾ। ਐਂ ਗੱਲਾਂ ਕਰਾਂਗੇ, ਜਾਵਾਂਗੇ ਔਰ ਬੱਚਿਆਂ ਨੂੰ ਸਾਡਿਆਂ ਨੂੰ ਕਾਲਾ ਪੀਲੀਆ, ਸਰੋਸਸ, ਔਰ ਕੈਂਸਰ ਹੋਊਗਾ। ਸੋ ਉਹਦੇ ਲਈ ਮੇਰੀ ਅੱਜ ਪਹਿਲੀ ਗੱਲ, ਔਰ ਇਹੀ ਗੱਲ ਵੱਡੀ ਬਣੂਗੀ ਕਿ ਆਪਾਂ ਇੱਕ ਲੜੀ 'ਚ ਪਰੋਈਏ, ਇੱਕ ਲੜੀ 'ਚ ਪਰੋ ਕੇ ਸਾਰੇ ਥਾਵਾਂ ਤੇ ਜੋ ਵਿਰੋਧ ਚੱਲ ਰਿਹਾ ਉਹਨੂੰ ਇਕੱਠਾ ਕਰੀਏ ਔਰ ਉਹਦੇ ਲਈ ਫਿਰ ਇੱਕ ਮੁੱਠ ਹੋ ਕੇ ਇਹਨੂੰ ਕਹੀਏ ਕਿ ਕਰ, ਨਹੀਂ ਤਾਂ ਜਾ, ਔਰ ਇਹ ਮੁੱਦਾ ਬਣਾ ਲਓ। ਮੈਂ ਫਿਰ ਕਹੂੰਗਾ ਸਾਰਿਆਂ ਨੂੰ, ਆਖਰੀ ਗੱਲ ਕਹਿ ਰਿਹਾ, ਇਹਨੂੰ ਮੁੱਦਾ ਬਣਾ ਲਓ ਆਪਦਾ। ਜਦੋਂ ਕੋਈ ਤੁਹਾਡੇ ਨਾਲ ਵੋਟ ਦੀ ਗੱਲ ਕਰੇ ਜਾਂ ਕਿਸੇ ਦਾ ਸਮਰਥਨ ਗੱਲ ਕਰੇ, ਉਹਨੂੰ ਕਹੇ ਪਾਣੀ ਬਾਰੇ ਦੱਸ ਕੀ ਕੀਤਾ ਹੈ। ਜੇ ਨਹੀਂ ਕਰਾਂਗੇ ਤਾਂ ਸਾਡੀ ਸਭ ਤੋਂ ਕੀਮਤੀ ਸ਼ੈ, ਪਿਤਾ ਦਾ ਦਰਜਾ ਹੈ ਜਿਹਨੂੰ, ਜਿਹਦੇ ਬਾਰੇ ਗੁਰੂਆਂ ਨੇ ਕਿੰਨਾ ਕੁਝ ਕਿਹਾ, ਸਭ ਮਿੱਟੀ 'ਚ ਮਿਲ ਜੂ। ਇਹ ਰਿਗਵੇਦ 'ਚ ਵੀ ਜ਼ਿਕਰ ਹੈ ਇਹਦਾ, ਕਿਉਂਕਿ ਪਾਣੀ ਬਿਨਾ ਜ਼ਿੰਦਗੀ ਨਹੀਂ ਗੀ। ਔਰ ਬਾਕੀ ਸਾਰੀਆਂ ਗੱਲਾਂ ਦਾ ਬਦਲ ਹੈ, ਆਲਟਰਨੇਟਿਵ ਹੈ, ਚਾਹੇ ਉਹ ਇੰਡਸਟਰੀ ਹੋਵੇ, ਚਾਹੇ ਉਹ ਕੋਈ ਵੀ ਚੀਜ਼ ਹੋਵੇ, ਪਰ ਪਾਣੀ ਦਾ ਕੋਈ ਬਦਲ ਨਹੀਂ। ਪਾਣੀ ਕੁਦਰਤ ਦੀ ਦੇਣ ਹੈ ਔਰ ਇਹ ਅਮੁੱਕ ਨਹੀਂਗਾ, ਇਹ ਮੁੱਕ ਜੂਗਾ ਜੇ ਆਪਾਂ ਨਾ ਸੁਧਰੇ। ਤੇ ਫਿਰ ਮੈਂ ਮਹਾਰਾਸ਼ਟਰ 'ਚ ਰਿਹਾ, ਮੱਧ ਪ੍ਰਦੇਸ਼ 'ਚ ਵੇਖਿਆ, ਇੱਕ ਬਾਲਟੀ ਲੈਣ ਲਈ ਪੂਰੀ ਰਾਤ ਇੱਕ ਔਰਤ ਲਾਈਨ 'ਚ ਲੱਗ ਕੇ ਖੜਦੀ ਹੈ। ਹੁਣ ਤੁਸੀਂ ਸੋਚ ਲਓ, ਇੱਕ ਬਾਲਟੀ ਨਾਲ ਕੀ ਨਹਾਉਣਗੇ, ਕੀ ਬਣਾਉਣਗੇ, ਕੀ ਪੀਣਗੇ? ਔਰ ਅਸੀਂ ਉਧਰ ਪਹੁੰਚ ਚੱਲੇ ਆ, ਅਸੀਂ ਜਾ ਰਹੇ ਹਾਂ। 1.5 ਅਰਬ ਲੀਟਰ ਪਾਣੀ ਹਰ ਰੋਜ਼ ਇੰਡਸਟਰੀ ਥੱਲਿਓਂ ਕੱਢਦੀ ਹੈ ਜਾਂ ਦਰਿਆਵਾਂ ਦਾ ਰਹਿੰਦੀ ਹੈ, ਔਰ ਉਹਨੂੰ ਗੰਦਾ ਕਰਕੇ ਵਾਪਸ ਪਾਉਂਦੀ ਹੈ ਦਰਿਆਵਾਂ 'ਚ ਜਾਂ ਧਰਤੀ ਥੱਲੇ। ਇਹ ਸਾਡੀਆਂ ਮੋਟਰਾਂ ਦਾ ਰੋਣਾ ਰੋਂਦੇ ਨੇ, ਗਲਤ ਹੈ ਮੋਟਰਾਂ ਵੀ, ਪਰ ਕਿੰਨੀ ਕੁ ਪਾਣੀ ਕੱਢਦੀਆਂ ਨੇ ਤੇ ਇੰਡਸਟਰੀ ਕਿੰਨਾ ਕੱਢ ਰਹੀ ਹੈ, ਇਹਦੇ ਬਾਰੇ ਕੋਈ ਬੋਲਦਾ ਹੀ ਨਹੀਂ। ਇਹ ਸਾਡੇ ਰਿਪਰੈਜ਼ੈਂਟੇਟਿਵਾਂ ਦਾ ਕੰਮ ਹੈ, ਜਿਹੜੇ ਇੱਥੇ ਵੀ ਮੈਮੋਰੰਡਮ ਦਿੰਦੇ ਫਿਰਦੇ ਨੇ। ਕੀ ਇਹ ਆਪਦੀਆਂ ਪਾਰਟੀਆਂ 'ਚ ਬੋਲਦੇ ਨੇ? ਉੱਥੇ ਉਹਨਾਂ ਨਾਲ ਜਿੰਦਾਬਾਦ, ਇੱਥੇ ਆ ਕੇ ਸਾਡੇ ਨਾਲ ਬਹਿ ਜਾਂਦੇ ਨੇ। ਐਡੀ ਹੱਦ ਦਰਜੇ ਦੀ ਬੇਸ਼ਰਮੀ। ਇਹ ਬੇਸ਼ਰਮੀ ਕਿਉਂ ਹੈ? ਕਿਉਂਕਿ ਅਸੀਂ ਇਹਨਾਂ ਨੂੰ ਬਹਾ ਲੈਂਦੇ ਆ ਆਪਦੇ ਨਾਲ, ਅਸੀਂ ਇਹਨਾਂ ਦੇ ਹੱਕ 'ਚ ਨਾਅਰੇ ਲਾ ਦਿੰਨੇ ਆ, ਅਸੀਂ ਇਹਨਾਂ ਦੀਆਂ ਵੋਟਾਂ ਪਾ ਦਿੰਨੇ ਆ, ਤਾਂ ਹੈ। ਸੋ ਇਹ ਤੋਂ ਬਚੋ ਔਰ ਇੱਕ ਲੜੀ 'ਚ ਪਰੋ ਕੇ ਆਪਾਂ ਵਿਰੋਧ ਨੂੰ ਅੱਗੇ ਵਧਾਈਏ ਔਰ ਵਿਰੋਧ ਨਾਲ ਵਿਦਇਨ ਈਅਰ, ਇੱਕ ਸਾਲ ਦੇ ਅੰਦਰ ਅੰਦਰ ਇਹਦਾ ਹੱਲ ਕੱਢ ਦਈਏ। ਫੇਰ ਇਹ ਗੱਲ, ਨਹੀਂ ਤਾਂ ਅੱਡ ਅੱਡ ਬੈਠ ਕੇ ਆ ਕਰਨ ਦਾ ਕੋਈ ਫਾਇਦਾ ਨਹੀਂ ਹੋਣਾ। ਇੱਕ ਬਾ ਬੁਲੰਦ ਆਵਾਜ਼, ਬਾਂਹ ਚੱਕ ਕੇ, ਮੁੱਠੀ ਮੀਚ ਕੇ ਕਹਿਣਾ, ਪਾਣੀ ਸੁਧਾਰੋ ਨਹੀਂ ਤਾਂ ਜਾਓ। ਇਹ ਗੱਲ ਨੂੰ ਸੋਚ ਲਓ ਔਰ ਬਣਾ ਲਓ।